ਡਿਵਾਈਨ ਦਸਤਾਰ ਇੱਕ ਬ੍ਰੈਂਡ ਹੈ, ਕੱਪੜੇ ਦੀ ਪਹਿਚਾਣ ਹੈ। ਸਿੱਖ ਸਿੱਖ ਨੌਜਵਾਨਾਂ ਲਈ ਅਸੀਂ ਕੱਪੜਾ ਵਧੀਆ ਵਧੀਆ ਕੁਆਲਿਟੀ ਸਸਤੇ ਰੇਟਾਂ ਦੇ ਵਿੱਚ ਅਸੀਂ ਪ੍ਰੋਵਾਈਡ ਕਰਵਾਉਣ ਲਈ ਸਾਡਾ ਟੀਚਾ ਹੈ ਅਤੇ ਕੁਆਲਿਟੀ ਦੇ ਉੱਪਰ ਸਾਡਾ ਪ੍ਰੈਫਰੈਂਸ ਹੈ ਵੀ ਅਸੀਂ ਕੁਆਲਿਟੀ ਬਹੁਤ ਫਾਈਨ ਬਣਾ ਕੇ ਦੇਵਾਂਗੇ। ਅਤੇ ਪਹਿਲਾ ਸਟੋਰ ਜੋ ਕਿ ਡਿਵਾਈਨ ਦਸਤਾਰ ਦਾ ਅਸੀਂ Jandiala Guru ਇੱਥੇ ਖੋਲ੍ਹ ਰਹੇ ਹਾਂ ਅਤੇ ਉਹਦੇ ਲਈ ਤੁਹਾਨੂੰ ਸਭ ਨੂੰ ਮੁਬਾਰਕ।
ਇਸ ਤੋਂ ਪਹਿਲਾਂ ਕਿੱਥੇ ਕਿੱਥੇ ਸਟੋਰ ਖੋਲ੍ਹੇ ਜੀ ਆਪਣੇ?
ਬਹੁਤ ਬਹੁਤ ਧੰਨਵਾਦ।
ਭਾਜੀ, ਡਿਵਾਈਨ ਦਸਤਾਰ ਦੀ ਓਪਨਿੰਗ ਹੁਣੀ ਸ਼ੁਰੂ ਹੋਈ ਹੈ। ਹੈਡ ਹੈਡ ਆਫਿਸ ਜਿਹੜਾ ਹੈਗਾ ਬਾਘੇ ਪੁਰਾਣੇ ਹੈ ਅਤੇ ਹੁਣ ਫਸਟ ਸਟੋਰ ਜਿਹੜਾ ਉਹ ਜੰਡਿਆਲਾ ਓਪਨ ਹੋ ਰਿਹਾ।
ਸਰ, ਇਹਦਾ ਆਈਡੀਆ ਤੁਹਾਨੂੰ ਕਿਵੇਂ ਆਇਆ ਜੀ, ਡਿਵਾਈਨ ਦਸਤਾਰ ਦਾ ਇੱਕ ਬ੍ਰਾਂਡ ਬਣਾਈਏ ਆਪਾਂ?
ਪਹਿਲੇ ਮੈਂ ਕਿਸੇ ਹੋਰ ਕੰਪਨੀ ਲਈ ਕੰਮ ਕੀਤਾ ਚੌਦਾਂ ਪੰਦਰਾਂ ਸਾਲ। ਚੌਦਾਂ ਪੰਦਰਾਂ ਸਾਲ ਮੈਂ ਉਸ ਕੰਪਨੀ ਨਾਲ ਜੁੜਿਆ ਰਿਹਾ ਅਤੇ ਮੈਂ ਬਹੁਤ ਕੰਮ ਕੀਤਾ ਉਸ ਕੰਪਨੀ ਨਾਲ ਅਤੇ ਉਹਦੇ ਲਈ ਵੀ ਸਟੋਰ ਕਾਫੀ ਬਣਾ ਕੇ ਦਿੱਤੇ ਹੈ। ਐਕਸਪੀਰੀਅੰਸ ਬਹੁਤ ਪੁਰਾਣਾ ਹੈ, ਨਾਮ ਨਵਾਂ ਹੈ, ਲੇਕਿਨ ਐਕਸਪੀਰੀਅੰਸ ਸਾਡੇ ਕੋਲ ਬਹੁਤ ਪੁਰਾਣਾ ਹੈ। ਨਾਮ ਨਵੇਂ ਨੂੰ ਦੇਖ ਕੇ ਨਹੀਂ ਹੈਗਾ ਕਿ ਸਾਡੇ ਕੋਲ ਨਾਮ ਨਵਾਂ ਹੈ ਅਤੇ ਸਾਨੂੰ ਪੱਗਾਂ ਦਾ ਕੋਈ ਐਕਸਪੀਰੀਅੰਸ ਨਹੀਂ ਹੈ। ਪੱਗ ਅਸੀਂ ਪੱਗ ਲਈ ਅਸੀਂ ਕੰਮ ਕਰ ਰਹੇ ਹਾਂ ਤੇਰ੍ਹਾਂ ਚੌਦਾਂ ਸਾਲ ਤੋਂ ਅਤੇ ਅੱਗੇ ਵੀ ਕਰਦੇ ਰਵਾਂਗੇ ਅਤੇ ਹੁਣ ਵੀ ਇਹੀ ਟੀਚਾ ਹੈ ਕਿ ਅੱਗੇ ਪੱਗਾਂ ਵਧੀਆ ਬਣਾ ਕੇ ਦੇਵਾਂਗੇ।
ਸਰ, ਪੰਜਾਬ 'ਚ ਹੋਰ ਕਿੰਨੀਆਂ ਬ੍ਰਾਂਚਾਂ ਖੋਲ੍ਹ ਰਹੇ ਹੋ ਤੇ ਕਿੰਨੀਆਂ ਦੁਕਾਨਾਂ ਤੇ ਇਹ ਕੱਪੜਾ ਮਿਲੇਗਾ ਪੱਗ ਦਾ?
ਪੰਜਾਬ ਦੇ ਵਿੱਚ ਸਾਡੀ ਹਾਲੇ ਪਹਿਲੀ ਬ੍ਰਾਂਚ ਹੈ। ਉਸ ਤੋਂ ਬਾਅਦ ਸਾਡੇ ਕੋਲ ਥਰਟੀ ਫੋਰ ਬ੍ਰਾਂਚ ਦੀ ਸਾਡੀ ਬੁਕਿੰਗ ਸਾਡੇ ਕੋਲ ਆਈ ਹੋਈ ਹੈ। ਚੌਂਤੀ ਬ੍ਰਾਂਚਾਂ ਅਸੀਂ ਖੋਲ੍ਹਣ ਦਾ ਪਹਿਲਾ ਜਿਹੜਾ ਇੱਕ ਸਾਲ ਦੇ ਵਿੱਚ ਅਸੀਂ ਟਾਰਗੇਟ ਲੈ ਕੇ ਚੱਲ ਰਹੇ ਹਾਂ। ਬਾਕੀ ਗੁਰੂ ਰਾਮਦਾਸ ਜੀ ਦੀ ਕਿਰਪਾ, ਉਹਨਾਂ ਦਾ ਸਦਕਾ ਜਿੰਨੇ ਵੀ ਉਹਨਾਂ ਨੇ ਕਰਵਾਉਣਾ ਕਰਵਾਉਣਾ ਹੋਏ।
ਤੁਸੀਂ ਤੁਸੀਂ
ਨੌਜਵਾਨ ਯੂਥ ਨੂੰ ਕੀ ਸੰਦੇਸ਼ ਦਿਓਗੇ ਤੁਸੀਂ?
ਨੌਜਵਾਨ ਯੂਥ ਨੂੰ ਸੰਦੇਸ਼ ਇਹੀ ਹੈ ਕਿ ਜੋ ਅੱਜ ਕੱਲ੍ਹ ਪੰਜਾਬ ਦੇ ਹਾਲਾਤ ਚੱਲ ਰਹੇ ਹੈ, ਜੋ ਪੰਜਾਬ ਦੀ ਇਸ ਟਾਈਮ ਸਿਚੁਏਸ਼ਨ ਹੈ, ਆਪਾਂ ਰਲ ਕੇ ਸਾਰੇ ਪੰਜਾਬ ਦੀ ਦੁਬਾਰਾ ਪੰਜਾਬ ਨੂੰ ਉਵੇਂ ਹੀ ਬਣਾਉਣ ਦੀ ਕੋਸ਼ਿਸ਼ ਕਰੀਏ ਜੋ ਕਿ ਪਹਿਲਾਂ ਹੁੰਦਾ ਸੀਗਾ ਵਧੀਆ।
ਤੁਸੀਂ ਕਹਿ ਰਹੇ ਹੋ ਕਿ ਜਿਹੜਾ ਦਸਤਾਰ ਦਾ ਕੱਪੜਾ ਉਹ ਸਸਤੇ ਰੇਟ 'ਚ ਲੈ ਕੇ ਆਏ ਆ, ਤੇ ਕੁਆਲਿਟੀ ਵਾਈਜ਼ ਕਿਹੋ ਜਿਹਾ ਹੋ ਗਿਆ ਕਿ ਸਸਤੇ ਰੇਟ ਦੇ ਵਿੱਚ ਸਸਤਾ ਕੱਪੜਾ, ਉਹੋ ਜਿਹਾ ਕੱਪੜਾ ਮਿਲੇ ਕਿ ਲੋਕ ਖੁਸ਼ ਹੀ ਨਾ ਹੋਣ ਕਿਤੇ?
ਅਸੀਂ ਪਹਿਲੇ ਜਿਹੜੀ ਕੰਪਨੀਆਂ ਕੱਪੜਾ ਬਣਾ ਰਹੀਆਂ, ਉਹ ਆਪਦੇ ਨਾਮ ਨੂੰ ਲੈ ਕੇ ਕੱਪੜਾ ਮਹਿੰਗਾ ਵੇਚ ਰਹੀਆਂ। ਅਸੀਂ ਬ੍ਰੈਂਡ ਨਿਊ ਲਾਂਚ ਕੀਤਾ ਹੈ ਕਿਉਂਕਿ ਮਹਿੰਗਾਈ ਬਹੁਤ ਵੱਧ ਰਹੀ ਹੈ। ਅਸੀਂ ਚਾਹੁੰਦੇ ਕਿ ਰੇਟ ਘੱਟ ਹੋਵੇ ਅਤੇ ਕੁਆਲਿਟੀ ਵਧੀਆ ਹੋਵੇ। ਕੱਪੜਾ ਬਹੁਤ ਵਧੀਆ ਕੁਆਲਿਟੀ ਦਾ ਹੈਗਾ, ਪਰ ਰੇਟ ਬਹੁਤ ਘੱਟ ਦਿੱਤੇ ਜਾਣਗੇ।
ਕਿਹੜੀ ਕਿਹੜੀ ਕੰਪਨੀ ਦਾ ਬ੍ਰਾਂਡ ਹੈ ਜੀ ਇਹਦੇ ਵਿੱਚ?
ਡਿਵਾਈਨ।
ਨਹੀਂ ਨਹੀਂ, ਬ੍ਰਾਂਡ ਦਾ
ਨਹੀਂ, ਉਹ ਬ੍ਰਾਂਡ ਤੇ ਉਹੀ ਹੋਗਾ, ਹੋਰ ਕੱਪੜਾ ਕਿਹੜੇ ਕਿਹੜੇ,
ਸਰ, ਇਹ ਪੰਜਾਬ ਸਰ
ਕੁਆਲਿਟੀ ਕਿਹੜੀ ਕਿਹੜੀ ਕੁਆਲਿਟੀ
ਕੁਆਲਿਟੀ ਕਿਹੜੀ ਕਿਹੜੀ ਇਹਦੇ?
ਸਰ ਇਹ ਪੰਜਾਬ ਦੇ ਵਿੱਚ ਹੀ ਖੋਲ੍ਹ ਰਹੇ ਹੋ ਆਪਣੇ ਹੋਰ ਬ੍ਰਾਂਚ ਕਿ ਹਰਿਆਣਾ, ਹਿਮਾਚਲ?
ਕੁਆਲਿਟੀ ਦੱਸ ਦਿਓ।
ਫਿਲਹਾਲ ਪਹਿਲੇ ਪਹਿਲੇ ਜਿਹੜੀ ਸਾਡੀ ਸੋਚ ਹੈ ਉਹ ਪੰਜਾਬ ਦੇ ਵਿੱਚ ਹੀ ਖੋਲ੍ਹਣ ਦੀ ਹੈ। ਉਸ ਤੋਂ ਬਾਅਦ ਅੱਗੇ ਹੌਲੀ ਹੌਲੀ ਜਿੱਦਾਂ ਵੀ ਪਰਮਾਤਮਾ ਦੀ ਮਰਜ਼ੀ ਹੋਊਗੀ।
ਸਰ, ਡਿਵਾਈਨ ਵਿੱਚ ਕੀ ਖਾਸੀਅਤ ਹੈਗੀ ਹੈ ਜਿਹਦੇ ਨਾਲ ਕਿ ਇਹੀ ਕੱਪੜਾ ਲੋਕ ਖਰੀਦਣ?
ਦੇਖੋ, ਡਿਵਾਈਨ ਦਾ ਜਿਹੜਾ ਕੱਪੜਾ ਹੈ ਉਹ ਬਹੁਤ ਸੋਫਟ ਹੈ ਅਤੇ ਵਧੀਆ ਹੈ। ਪੱਗ ਜਦੋਂ ਆਪਾਂ ਬੰਨਾਂਗੇ, ਸਵੇਰੇ ਪੂਣੀ ਕਰਦੇ ਹਾਂ ਆਪਾਂ, ਪੱਗ ਦਾ ਲੜ ਨਹੀਂ ਘਟੂਗਾ, ਪੱਗ ਸ਼ਰਿੰਕ ਨਹੀਂ ਹੋਊਗੀ ਅਤੇ ਕਲਰ ਕੈਮੀਕਲ ਬਹੁਤ ਵਧੀਆ ਯੂਜ਼ ਕੀਤੇ ਹੋਏ ਹੈ।
ਅੱਜ ਕੱਲ੍ਹ ਨੌਜਵਾਨ ਜਿਹੜੇ ਆ ਜ਼ਿਆਦਾਤਰ ਦਸਤਾਰ ਬੰਨ੍ਹਣਾ ਬੜਾ ਪਸੰਦ ਕਰਦੇ ਆ, ਮੋਨੇ ਮੁੰਡੇ ਵੀ ਜਿਹੜੇ ਆ ਦਸਤਾਰ ਬੰਨ੍ਹ- ਉਸ ਚੀਜ਼ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਜਿਹੜੀ ਜਿਹੜੀ ਪੱਗਾਂ ਦੀ ਦੁਬਾਰਾ ਅੱਜ ਕੱਲ੍ਹ ਸ਼ੁਰੂ ਹੋ ਗਈ ਹੈ, ਬਹੁਤ ਵਧੀਆ ਹੈ ਕਿ ਲੋਕ ਪੱਗ ਦੁਬਾਰਾ ਬੰਨ੍ਹ ਰਹੇ ਹੈ। ਪੱਗਾਂ ਦਾ ਜਿਹੜਾ ਵੀ ਟਰੈਂਡ ਹੈ ਦੁਬਾਰਾ ਚੱਲ ਪਿਆ ਅਤੇ ਉਹਦੇ ਲਈ ਅਸੀਂ ਸਾਰਾ ਕਈ ਸਿੰਗਰ ਹੈ ਜਿਹੜੇ ਸਾਡੇ ਬਹੁਤ ਪ੍ਰਮੋਟ ਕਰ ਰਹੇ ਪੱਗਾਂ ਨੂੰ। ਅਸੀਂ ਉਹਨਾਂ ਦੇ ਧੰਨਵਾਦ ਕਰਦੇ ਹਾਂ ਕਿ ਪੱਗ ਨੂੰ ਦੁਬਾਰਾ ਅਸੀਂ ਉਸ ਉਚਾਈਆਂ ਤੱਕ ਲੈ ਕੇ ਜਾਵਾਂਗੇ ਜਿਵੇਂ ਪੱਗ ਪਹਿਲੇ ਸੀ।
ਸਰ, ਕਿੰਨੀਆਂ ਕੁਆਲਿਟੀਆਂ ਤੇ ਕਿੰਨੇ ਰੰਗ ਹੈ ਤੇ ਰੰਗਾਂ ਦੀ ਕੀ ਗਾਰੰਟੀ ਆ?
ਸਾਡੇ ਕੋਲ ਸਰ ਅਸੀਂ ਦੋ ਕੁਆਲਿਟੀਆਂ ਲੈ ਕੇ ਆਏ ਫੁੱਲਵੈਲ ਦੀਆਂ, ਇੱਕ ਗੌਰਵ ਗੋਲਡ, ਇੱਕ ਗੌਰਵ ਗੋਲਡ ਸੁਪਰ। ਅਤੇ ਫੁੱਲਵੈਲ ਦੀ ਇੱਕ ਕੁਆਲਿਟੀ ਹੈ ਅਤੇ ਇੱਕ ਰੂਬੀਆ ਦੀ ਕੁਆਲਿਟੀ ਹੈ। ਉਹ ਤਿੰਨ ਕੁਆਲਿਟੀ ਅਸੀਂ ਲੈ ਕੇ ਆਏ, ਸਾਢੇ ਚਾਰ ਸੌ ਰੰਗਾਂ ਦੇ ਵਿੱਚ ਅਵੇਲੇਬਲ ਮਿਲੂਗੀ।
ਤੇ ਰੰਗਾਂ ਦੀ ਜੇ ਮੈਂ ਕਹਾਂ ਕੁਆਲਿਟੀ, ਕਿਉਂਕਿ ਲੋਕਾਂ ਦੀ ਇਹ ਸ਼ਿਕਾਇਤ ਹੁੰਦੀ ਕਿ ਰੰਗ ਫਿੱਕੇ ਪੈ ਜਾਂਦੇ ਆ, ਰੇਟ ਜੇ ਸਸਤਾ ਹੁੰਦਾ।
ਫੁੱਲ ਗਰੰਟੀ ਹੋਊਗੀ ਨਾਈਨਟੀ ਡੇਜ਼, ਤੁਸੀਂ ਆਪਦਾ ਬਿੱਲ ਸੰਭਾਲ ਕੇ ਰੱਖੋ। ਜਦੋਂ ਵੀ ਪੱਗ ਨੂੰ ਕੋਈ ਕੰਪਲੇਂਟ ਆਉਂਦੀ ਹੈ, ਤੁਸੀਂ ਸਾਡੇ ਕਿਸੇ ਵੀ ਸਟੋਰ ਤੋਂ ਜਾ ਕੇ ਚੇਂਜ ਕਰਾ ਸਕਦੇ ਹੋ। ਜਿੱਥੇ ਵੀ ਹਾਲੇ ਸਟੋਰ ਸਾਡੇ ਅਗਰ ਓਪਨ ਨਹੀਂ ਹੋਏ ਹੈ, ਇਹਦਾ ਮਤਲਬ ਇਹ ਨਹੀਂ ਕਿ ਡਿਵਾਈਨ ਦਸਤਾਰ ਤੁਹਾਨੂੰ ਸਿਰਫ ਇੱਕ ਜੰਡਿਆਲੇ ਤੋਂ ਹੀ ਮਿਲੂਗੀ। ਨਾਈਨਟੀ ਸੈਵਨ ਦੁਕਾਨਦਾਰਾਂ ਨੂੰ ਅਸੀਂ ਪ੍ਰੋਵਾਈਡ ਕਰਵਾ ਚੁੱਕੇ ਹਾਂ ਡਿਵਾਈਨ ਦਸਤਾਰ ਦਾ ਕੱਪੜਾ। ਹੌਲੀ ਹੌਲੀ ਉਹ ਕਨਵਰਟ ਹੋ ਜਾਣਗੇ ਡਿਵਾਈਨ ਦਸਤਾਰ ਦੇ ਸਟੋਰਾਂ ਦੇ ਵਿੱਚ।
ਸਰ, ਪੱਗਾਂ ਦਾ ਤੁਸੀਂ ਵਪਾਰ ਕਰ ਰਹੇ ਹੋ ਤੇ ਪੰਜਾਬੀਆਂ ਲਈ, ਖਾਸ ਤੌਰ ਤੇ ਸਿੱਖਾਂ ਲਈ, ਹਰ ਇੱਕ ਧਰਮ ਲਈ ਜਿਹੜੇ ਪੱਗਾਂ ਬੰਨ੍ਹਦੇ ਆ, ਉਹਨਾਂ ਦੇ ਲਈ ਹੋਰ ਕੀ ਕਰਦੇ ਹੋ? ਜਿਵੇਂ ਕੋਈ ਅ, ਕੋਈ ਦਸਤਾਰਾਂ ਦਾ ਲੰਗਰ ਲਾਉਣਾ ਜਾਂ ਇਸ ਤਰ੍ਹਾਂ?
ਦੇਖੋ ਜੀ, ਜੋ ਵੀ ਜੋ ਵੀ ਪ੍ਰੋਗਰਾਮ ਹੁੰਦਾ ਹੈ, ਕੋਈ ਵੀ ਪ੍ਰੋਗਰਾਮ ਹੁੰਦਾ, ਉੱਥੇ ਸਾਡੇ ਦਸਤਾਰ ਦੇ ਕੈਂਪ ਲੱਗਦੇ ਆ। ਅੱਗੇ ਵੀ ਅਸੀਂ ਲਗਾਉਂਦੇ ਰਹੇ ਹਾਂ, ਹੁਣ ਵੀ ਅੱਗੇ ਚਾਲੂ ਰਹੂਗਾ, ਇਹ ਸਿਲਸਿਲਾ ਰੁਕੂਗਾ ਨਹੀਂ।
ਤੁਸੀਂ
ਸਰ, ਡਿਵਾਈਨ ਦੇ ਪੱਗਾਂ ਤੋਂ ਇਲਾਵਾ ਹੋਰ ਵੀ ਕਿਹੜੇ ਕਿਹੜੇ ਪ੍ਰੋਡਕਟਸ ਹੈਗੇ ਨੇ?
ਨਹੀਂ, ਡਿਵਾਈਨ ਦੇ ਵਿੱਚ ਫਿਲਹਾਲ ਅਸੀਂ ਟਰਬਨ ਹੀ ਲਾਂਚ ਕੀਤੀ ਹੈ, ਲੇਕਿਨ ਡਿਵਾਈਨ ਦੇ ਸਟੋਰ ਦੇ ਵਿੱਚ ਤੁਹਾਨੂੰ ਕੋਟ ਪੈਂਟ, ਕੁੜਤਾ ਪਜਾਮਾ, ਸਾਰੀ ਆਈਟਮਾਂ ਅਸੀਂ ਪ੍ਰੋਵਾਈਡ ਕਰਵਾ ਕੇ ਦੇ ਰਹੇ ਹਾਂ।
ਤੁਸੀਂ ਕੋਈ ਪੰਜਾਬ ਦੇ ਨੌਜਵਾਨਾਂ ਨੂੰ ਕਹਿਣਾ ਚਾਹੋਗੇ ਕਿ ਅਸੀਂ ਆਪਣੀ ਦਸਤਾਰ ਬੰਦੀ ਨੂੰ ਸਾਂਭ ਕੇ ਰੱਖੀਏ, ਕਿਵੇਂ ਸਾਂਭ ਕੇ ਰੱਖ ਸਕਦੇ ਹਾਂ ਜੀ?
ਦੇਖੋ ਜੀ, ਦਸਤਾਰ ਜਿਹੜੀ ਹੈ ਇਹ ਇਹਦਾ ਇਹਦਾ ਕੋਈ ਮੁੱਲ ਨਹੀਂ ਹੈ, ਕੋਈ ਇਹਦੀ ਕੀਮਤ ਨਹੀਂ ਹੈ। ਜਿਹੜੀ ਪੱਗ ਹੈ ਆਪਾਂ ਨੂੰ, ਉਹ ਆਪਾਂ ਨੂੰ ਸਿਰ ਦੇ ਕੇ ਪੱਗ ਮਿਲੀ ਹੈ ਅਤੇ ਅਸੀਂ ਚਾਹੁੰਦੇ ਕਿ ਪੱਗ ਨੂੰ ਸੰਭਾਲ ਕੇ ਰੱਖੀਏ ਅਤੇ ਪੱਗ ਦੇ ਲਈ ਆਪਾਂ ਪੱਗ ਦੀ ਸ਼ਾਨ ਬਣਾ ਕੇ ਰੱਖੀਏ।
ਸਰ, ਅਗਲਾ ਸਟੋਰ ਕਿੱਥੇ ਖੋਲ੍ਹ ਰਹੇ ਹੋ?
ਅਗਲਾ ਸਟੋਰ ਸਾਡਾ ਕਾਦੀਆਂ ਦੇ ਵਿੱਚ ਨੈਕਸਟ ਸਟੋਰ ਦੀ ਓਪਨਿੰਗ ਹੋ ਰਹੀ ਹੈ। ਕਾਦੀਆਂ ਦੇ ਵਿੱਚ ਅਸੀਂ ਜਲਦੀ ਤੁਹਾਨੂੰ ਇਨਵਾਈਟ ਕਰਾਂਗੇ ਸਾਰਿਆਂ ਨੂੰ ਦੁਬਾਰਾ।
ਸਰ, ਜੇ ਕਿਸੇ ਨੇ ਹੋਰ ਨੇ ਫਰੈਂਚਾਈਜ਼ੀ ਲੈਣੀ ਡਿਵਾਈਨ ਦਸਤਾਰ ਦੀ, ਕੀ ਉਹਦਾ ਕੀ ਪ੍ਰੋਸੈਸ ਆ?
ਕਿਸੇ ਨੇ ਵੀ ਫਰੈਂਚਾਈਜ਼ੀ ਲੈਣੀ ਹੈ, ਮੇਰੇ ਸਾਰੇ ਦੁਕਾਨਦਾਰ ਵੀਰ ਭੈਣ ਭਰਾ ਜੋ ਮੈਨੂੰ ਦੇਖ ਰਹੇ ਹੈ, ਜੋ ਕਿਸੇ ਵੀ ਪਿੰਡ 'ਚ ਰਹਿੰਦੇ ਹੈ, ਕਿਸੇ ਵੀ ਕਸਬੇ 'ਚ ਉਹਨਾਂ ਦੀ ਦੁਕਾਨ ਹੈ, ਡਿਵਾਈਨ ਦਸਤਾਰ ਦਾ ਸਟੋਰ ਲੈਣ ਲਈ ਤੁਹਾਨੂੰ ਕੋਈ ਜ਼ਿਆਦਾ ਮਿਹਨਤ ਕਰਨ ਦੀ ਲੋੜ ਨਹੀਂ ਹੈ। ਤੁਸੀਂ ਬਾਘੇ ਪੁਰਾਣੇ ਮੋ ਮੋਗਾ ਰੋਡ 'ਤੇ ਸਾਡਾ ਹੈੱਡ ਆਫਿਸ ਹੈ, ਤੁਸੀਂ ਉੱਥੇ ਕੰਟੈਕਟ ਕਰੋ, ਤੁਹਾਨੂੰ ਅਸੀਂ ਅਵੇਲੇਬਲ ਕਰਾਵਾਂਗੇ ਡਿਵਾਈਨ ਦਸਤਾਰ ਦੀਆਂ ਟਰਬਨਸ ਅਤੇ ਫਰੈਂਚਾਈਜ਼ੀ ਵੀ ਲੈਣਾ ਚਾਹੋਗੇ ਤਾਂ ਮਿਲ ਜਾਊਗੀ।
ਕੋਈ ਵੈਬਸਾਈਟ ਵੀ ਆਪਣੀ ਖੋਲ੍ਹੀ ਜੀ?
ਰਿਕੁਆਇਰਮੈਂਟ ਦੱਸ ਦਿਓ ਜੀ, ਰਿਕੁਆਇਰਮੈਂਟ ਕੀ ਜੇਕਰ ਲੈਣੀ ਹੈ ਤਾਂ ਕੀ ਕੀ ਚਾਹੀਦਾ ਹੋਵੇ ਬੰਦੇ ਕੋਲ?
ਦੇਖੋ ਜੀ, ਇਹ ਰਿਕੁਆਇਰਮੈਂਟ ਕੁਛ ਨਹੀਂ ਹੈ ਜੀ, ਤੁਹਾਡੇ ਕੋਲ ਲੋਕੇਸ਼ਨ ਹੋਣੀ ਚਾਹੀਦੀ ਹੈ, ਬਾਕੀ ਅਸੀਂ ਸਭ ਚੀਜ਼ ਪ੍ਰੋਵਾਈਡ ਕਰਵਾ ਕੇ ਦੇਵਾਂਗੇ। ਉਹ ਤੁਸੀਂ ਆਓ ਸਾਡੇ ਕੋਲ, ਬੈਠ ਕੇ ਮੀਟਿੰਗ ਕਰੋ, ਸਭ ਕੁਝ ਦੱਸਾਂਗੇ ਜੀ।
ਸਰ, ਆਨਲਾਈਨ ਇੰਟਰਨੈਟ ਇੱਕ ਵੈਬਸਾਈਟ ਆਪਣੀ ਖੋਲ੍ਹੀ?
ਔਨਲਾਈਨ ਸਾਡਾ ਫੇਸ ਆਪਣੇ ਇੰਸਟਾਗ੍ਰਾਮ 'ਤੇ ਪੇਜ ਹੈ ਡਿਵਾਈਨ ਦਸਤਾਰ ਦਾ, ਤੁਸੀਂ ਉਹਨੂੰ ਲਾਈਕ ਕਰ ਲਓ, ਸਬਸਕ੍ਰਾਈਬ ਕਰ ਲਓ, ਫੋਲੋ ਕਰ ਲਓ ਅਤੇ ਤੁਹਾਨੂੰ ਉੱਥੇ ਸਾਰੀ ਜਾਣਕਾਰੀ ਮਿਲਦੀ ਰਹੂਗੀ।
ਠੀਕ ਹੈ।
ਠੀਕ ਹੈ।